ਮੰਡੀ ਡੱਬਵਾਲੀ ਦੇ ਵਿੱਚ ਜ਼ਬਰਦਸਤ ਬਾਰਿਸ਼। ਮੰਡੀ ਡੱਬਵਾਲੀ ਹਰਿਆਣਾ ਤੋਂ ਦੇਖ ਸਕਦੇ ਹੋ ਜੀ, ਲਾਈਵ ਤਸਵੀਰਾਂ ਦਿਖਾ ਰਿਹਾ ਨਿਊਜ਼ ਲੰਬੀ ਚੈਨਲ ਤੇ। ਇੱਧਰ ਬੱਚੇ ਦੇਖ ਸਕਦੇ ਹੋ ਖੁਸ਼ੀ ਮਨਾ ਰਹੇ ਆ, ਉਧਰ ਵਹੀਕਲਾਂ ਨੂੰ ਟੱਪਣ ਤੋਂ ਆਉਣ ਜਾਣ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖ ਸਕਦੇ ਹੋ ਜੀ, ਬਹੁਤ ਜ਼ਿਆਦੀ ਜਲ ਥਲ। ਤਾਂ ਇੱਕ ਪਾਸੇ ਗਰਮੀ ਬਹੁਤ ਜ਼ਿਆਦਾ ਸੀ, ਗਰਮੀ ਦਾ ਵੀ ਕੱਟ ਤੋੜਿਆ ਗਿਆ ਹੈ। ਬਾਰਿਸ਼ ਨੇ ਚਾਰ ਚੁਫੇਰੇ ਸਾਰੇ ਰੋਡ ਭਰ ਦਿੱਤੇ ਆ, ਜਲ ਥਲ ਕਰ ਦਿੱਤੇ ਆ। ਹਾਂ, ਚੌਟਾਲਾ ਰੋਡ ਤੇ ਵੀ ਬਹੁਤ ਜ਼ਿਆਦਾ ਪਾਣੀ ਖੜਾ ਹੋਇਆ ਹੈ। ਤਾਂ ਆਉਣ ਜਾਣ ਵਾਲੇ ਛੋਟੇ ਵਹੀਕਲ ਬਹੁਤ ਔਖੇ ਟੱਪ ਰਿਹਾ ਰੋਡ ਦੇ ਉੱਤੇ, ਜਲ ਥਲ ਹੋਈ ਪਈ ਆ। ਜਿੰਨੇ ਵੀ ਇਹ ਰੋਡ ਦੇਖ ਰਹੇ ਹੋ ਤੁਸੀਂ ਨੀਵੇਂ ਬਣੇ ਹੋਏ ਆ, ਇਹਨਾਂ ਰੋਡਾਂ ਦੇ ਉੱਤੇ ਜਦੋਂ ਵੀ ਬਾਰਿਸ਼ ਹੁੰਦੀ ਹੈ ਜਲ ਥਲ ਹੋ ਜਾਂਦੀ ਆ। ਇਹ ਚੌਟਾਲਾ ਰੋਡ ਦੀਆਂ ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਮੰਡੀ ਡੱਬਵਾਲੀ ਹਰਿਆਣੇ ਤੋਂ। ਅੱਜ ਤਕਰੀਬਨ 12-1 ਵਜੇ ਤੋਂ ਲੈ ਕੇ ਬਾਰਿਸ਼ ਹੋਈ ਆ, ਬਹੁਤ ਜ਼ਬਰਦਸਤ ਬਾਰਿਸ਼ ਹੋਈ ਆ। ਤਾਂ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ ਬਠਿੰਡਾ ਚੌਂਕ ਤੇ, ਜਿੱਥੋਂ ਕਿ ਸਰਸੇ ਨੂੰ ਨਿਕਲ ਜਾਈਦਾ, ਬਠਿੰਡੇ ਨੂੰ, ਮਲੋਟ ਨੂੰ। ਇੱਕ ਪਾਸੇ ਗਰਮੀ ਤੋਂ ਰਾਹਤ ਮਿਲ ਚੁੱਕੀ ਆ। ਇਹ ਬਠਿੰਡਾ ਚੌਂਕ ਦੇ ਬਿਲਕੁਲ ਨਜ਼ਦੀਕ ਦੀਆਂ ਤਸਵੀਰਾਂ ਤੁਸੀਂ ਦੇਖਿਓ, ਬਹੁਤ ਜ਼ਿਆਦਾ ਬਾਰਿਸ਼ ਹੋਈ ਆ ਡੱਬਵਾਲੀ ਦੇ ਵਿੱਚ। ਆਉਣ ਜਾਣ ਵਾਲੇ ਛੋਟੇ ਵਹੀਕਲਾਂ ਨੂੰ ਦੇਖ ਸਕਦੇ ਹੋ ਤੁਸੀਂ, ਬਹੁਤ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖ ਸਕਦੇ ਹੋ ਤੁਸੀਂ ਕਾਰਾਂ, ਟਾਇਰਾਂ ਦੇ ਉੱਪਰ ਦੀ ਪਾਣੀ ਚੜ੍ਹਿਆ ਹੋਇਆ। ਇੱਧਰ ਮਾਰ ਸਕਦੇ ਹੋ ਤੁਸੀਂ ਨਿਗਾਹ, ਮੋਟਰਸਾਈਕਲ ਦੇਖ ਸਕਦੇ ਹੋ। ਤਾਂ ਗਰਮੀ ਤੋਂ ਰਾਹਤ ਮਿਲਣ ਦੇ ਨਾਲ ਨਾਲ ਜਲ ਥਲ ਹੋਈ ਪਈ ਆ ਰੋਡਾਂ ਦੇ ਉੱਪਰ। ਇਹ ਬਠਿੰਡਾ ਚੌਂਕ ਆ ਗਿਆ ਜੀ ਹਰਿਆਣੇ ਵਾਲਾ, ਜਿੱਥੋਂ ਚੌਟਾਲੇ ਨੂੰ ਨਿਕਲੀਦਾ, ਬਠਿੰਡੇ ਨੂੰ, ਸਰਸਾ ਨੂੰ, ਮਲੋਟ ਨੂੰ। ਇਹ ਮਲੋਟ ਨੂੰ ਰੋਡ ਜਾ ਰਿਹਾ ਹੈ। ਤਾਂ ਇਸ ਰੋਡ ਦੇ ਉੱਤੇ ਵੀ ਪਾਣੀ ਭਰ ਚੁੱਕਿਆ ਹੈ। ਦੁਕਾਨਦਾਰਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੁਕਾਨਾਂ ਦੇ ਵਿੱਚ ਪਾਣੀ ਵੜਨ ਨੂੰ ਤਿਆਰ ਹੋ ਚੁੱਕਿਆ ਹੈ। ਤਾਂ ਖਬਰ ਇਹ ਵੀ ਮਿਲੀ ਆ ਕਿ ਦਾਣਾ ਮੰਡੀ ਜਿਹੜੀ ਹਰਿਆਣੇ ਵਾਲੀਆਂ ਦੋਨਾਂ ਦਾਣਾ ਮੰਡੀਆਂ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਹੈ। ਤਾਂ ਅਸੀਂ ਤੁਹਾਨੂੰ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਮਲੋਟ ਵੱਲ ਨੂੰ ਰੋਡ ਜਾ ਰਿਹਾ ਹੈ, ਇੱਥੇ ਵੀ ਜਲ ਥਲ ਆ। ਤਾਂ ਗੱਡੀਆਂ ਦੇਖ ਸਕਦੇ ਹੋ ਕਿੰਨਾ ਜਲ ਥਲ ਦੇ ਵਿੱਚ ਦੀ ਟੱਪ ਰਹੀਆਂ, ਮੋਟਰਸਾਈਕਲ ਦੇਖ ਸਕਦੇ ਹੋ। ਡੱਬਵਾਲੀ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਤੁਹਾਨੂੰ। ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਆ, ਦੂਜੇ ਪਾਸੇ ਬਾਜ਼ਾਰਾਂ ਦੇ ਵਿੱਚ ਮੰਦਾ ਹਾਲ ਹੋ ਜਾਂਦਾ ਹੈ ਲੰਘਣ ਟੱਪਣ ਵਾਸਤੇ ਛੋਟੇ ਵਹੀਕਲਾਂ ਨੂੰ, ਦੁਕਾਨਦਾਰਾਂ ਨੂੰ। ਤਾਂ ਲਾਈਵ ਤਸਵੀਰਾਂ ਦਿਖਾ ਰਿਹਾ ਮੰਡੀ ਡੱਬਵਾਲੀ ਹਰਿਆਣਾ ਤੋਂ। ਅੱਜ 3/9/2024 ਨੂੰ ਬਾਰਿਸ਼ ਨੇ ਕੱਟ ਤੋੜ ਦਿੱਤੇ ਆ। ਤਾਂ ਜਿਸ ਪਾਸੇ ਦੇਖੋਗੇ ਤੁਹਾਨੂੰ ਜਲ ਥਲ ਹੀ ਦਿਖਾਈ ਦੇ, ਦੇਖ ਸਕਦੇ ਹੋ ਤੁਸੀਂ।
ਤਾਂ ਇਹ ਚੌਂਕ ਦੀਆਂ ਤਸਵੀਰਾਂ ਜੀ, ਬਠਿੰਡਾ ਚੌਂਕ। ਇੱਥੇ ਵੀ ਜਲ ਥਲ ਬਹੁਤ ਜ਼ਿਆਦਾ, ਦੂਰ ਤੱਕ ਜਲ ਥਲ ਹੋਈ ਪਈ ਹੈ। ਤਾਂ ਅੱਜ ਹਰਿਆਣੇ ਦੇ ਵਿੱਚ ਹੋਈ ਬਾਰਿਸ਼, ਤਕਰੀਬਨ ਦੂਰ ਤੱਕ ਬਾਰਿਸ਼ ਆ। ਡੱਬਵਾਲੀ ਤੋਂ ਲੈ ਕੇ ਇੱਧਰ ਰਾਜਸਥਾਨ ਨੂੰ ਵੀ ਬਾਰਿਸ਼ ਬਹੁਤ ਹੋਈ ਆ। ਅਸੀਂ ਰਾਜਸਥਾਨ ਵੱਲ ਵੀ ਗਏ ਸੀ ਅੱਜ, ਉੱਥੇ ਵੀ ਬਾਰਿਸ਼ ਬਹੁਤ ਜ਼ਿਆਦਾ ਹੈ। ਤਾਂ ਕਿਸਾਨਾਂ ਦੇ ਚਿਹਰਿਆਂ ਤੇ ਆਈ ਆ ਰੌਣਕ, ਬਾਜ਼ਾਰਾਂ ਦੇ ਵਿੱਚ ਦੁਕਾਨਦਾਰਾਂ ਦੇ ਚਿਹਰਿਆਂ ਤੇ ਖੁਸ਼ੀ ਦੇਖਣ ਨੂੰ ਨਹੀਂ ਮਿਲ ਸਕੀ, ਕਿਉਂਕਿ ਦੁਕਾਨਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। ਦੇਖ ਸਕਦੇ ਹੋ ਤੁਸੀਂ, ਕਿਉਂਕਿ ਰੁਜ਼ਗਾਰ ਦੇ ਵਿੱਚ ਫਰਕ ਬਹੁਤ ਪੈ ਜਾਂਦਾ ਜਦੋਂ ਜ਼ਿਆਦਾ ਪਾਣੀ ਖੜ੍ਹ ਜਾਂਦਾ ਹੈ। ਤਾਂ ਅੱਜ ਦੀਆਂ ਲਾਈਵ ਤਸਵੀਰਾਂ ਡੱਬਵਾਲੀ ਤੋਂ ਦਿਖਾ ਰਿਹਾ ਹਰਿਆਣੇ ਤੋਂ, ਜਿੱਥੇ ਬਾਰਿਸ਼ ਨੇ ਜਲ ਥਲ ਕਰ ਦਿੱਤੀ ਹੈ ਰੋਡਾਂ ਦੇ ਉੱਪਰ, ਕਿਸੇ ਪਾਸੇ ਲੰਘਣ ਨੂੰ ਜਗ੍ਹਾ ਨਹੀਂ ਛੱਡੀ। ਤਾਂ ਮੇਨ ਬਾਜ਼ਾਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਹੈ ਗੋਲ ਬਾਜ਼ਾਰ ਦੇ ਕੋਲੇ, ਔਰ ਦਾਣਾ ਮੰਡੀ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਹੈ। ਤਸਵੀਰਾਂ ਤੁਹਾਨੂੰ ਬਾਹਰਲੇ ਰੋਡਾਂ ਦੀਆਂ ਦਿਖਾ ਰਹੇ ਹਾਂ। ਇਹ ਤਸਵੀਰਾਂ ਡੱਬਵਾਲੀ ਸ਼ਹਿਰ ਦੀਆਂ ਹਰਿਆਣੇ ਤੋਂ। ਤਾਂ ਅੱਜ ਦੀ ਬਾਰਿਸ਼ ਨੇ ਕੀਤਾ ਜਲ ਥਲ ਡੱਬਵਾਲੀ ਦੇ ਵਿੱਚ। ਤਾਂ ਕਮੈਂਟ ਕਰਕੇ ਦੱਸਿਓ ਹੋਰ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਜ਼ਿਆਦਾ ਬਾਰਿਸ਼ ਹੋਈ ਆ, ਤਾਂ ਬਾਜ਼ਾਰਾਂ ਦੇ ਵਿੱਚ ਕਿੱਥੇ ਜ਼ਿਆਦਾ ਜ਼ਿਆਦਾ ਪਾਣੀ ਆਇਆ ਹੈ। ਡੱਬਵਾਲੀ ਤਾਂ ਬਹੁਤ ਜ਼ਿਆਦਾ ਪਾਣੀ ਤੁਸੀਂ ਦੇਖ ਸਕਦੇ ਹੋ। ਇਹ ਮਲੋਟ ਰੋਡ ਨਿਕਲਦਾ ਹੈ ਬਿਲਕੁਲ ਪੁਲ ਦੇ ਬਿਲਕੁਲ ਨਜ਼ਦੀਕ, ਇੱਥੇ ਵੀ ਪਾਣੀ ਬਹੁਤ ਜ਼ਿਆਦਾ ਹੈ, ਓਵਰ ਬ੍ਰਿਜ ਦੇ ਬਿਲਕੁਲ ਨਜ਼ਦੀਕ। ਤਾਂ ਤੁਸੀਂ ਦੇਖਿਓ ਦੁਕਾਨਾਂ ਦੇ ਅੱਗੇ ਕਿੰਨਾ ਪਾਣੀ ਇੱਧਰ, ਦੋਨਾਂ ਤਰਫ ਪਾਣੀ ਹੀ ਪਾਣੀ ਹੈ।